ELON MUSK ਉਹਨਾਂ ਨੇ ਇਹ ਕਿਹਾ ਸੀ ਵੀ ਜਿਹੜੇ Federal workers ਆ, ਉਹਨਾਂ ਨੂੰ ਰਿਪੋਰਟ ਕਰਨਾ ਪਊਗਾ ਪਿਛਲੇ ਹਫਤੇ ਇੱਕ ਹਫਤੇ ਉਹਨਾਂ ਨੇ ਕੀ ਕੰਮ ਕੀਤਾ ਹੈਗਾ। ਉਹਨੂੰ ਲੈ ਕੇ ਕਾਫੀ ਜ਼ਿਆਦਾ ELON MUSK ਦਾ ਵਿਰੋਧ ਵੀ ਹੋਇਆ ਆ, ਖਾਸ ਕਰਕੇ ਟਰੰਪ ਐਡਮਿਨਿਸਟ੍ਰੇਸ਼ਨ ਵੱਲੋਂ ਵੀ। ਐਫ ਬੀ ਆਈ ਦੇ ਹੈੱਡ ਕੈਸ਼ ਪਟੇਲ ਉਹਨਾਂ ਨੇ ਆਪਣੀ ਏਜੰਸੀ ਨੂੰ ਇਹ ਕਿਹਾ ਆ ਵੀ ਕਿਸੇ ਤਰ੍ਹਾਂ ਦਾ ਤੁਹਾਨੂੰ ਰਿਸਪੌਂਸ ਕਰਨ ਦੀ ਕੋਈ ਜ਼ਰੂਰਤ ਨਹੀਂ ਹੈਗੀ। ਈਵਨ ਪੈਂਟਾਗਨ ਦੇ ਆਫੀਸ਼ੀਅਲਸ ਨੇ ਵੀ ਇਹ ਕਿਹਾ ਵੀ ਚਾਲੀ ਸਾਲਾਂ ਦੇ ਵਿੱਚ ਸਭ ਤੋਂ ਮਾੜੀ ਜਿਹੜੀ email ਆ ਵੀ ਜੇ ਕਿਸੇ ਨੂੰ ਪੁੱਛਿਆ ਜਾਵੇ ਪਿਛਲੇ ਹਫਤੇ ਜਿਹੜਾ ਤੁਸੀਂ ਕੀ ਕੀਤਾ ਹੈਗਾ, ਸੋ ਇਹਦਾ ਕੋਈ ਜਵਾਬ ਦੇਣ ਦੀ ਜ਼ਰੂਰਤ ਨਹੀਂ। ਲੇਬਰ ਯੂਨੀਅਨਸ ਤੇ ਐਡਵੋਕੇਸੀ ਗਰੁੱਪ ਨੇ ਵੀ ਜੋ ਇੱਕ ਫੈਡਰਲ ਕੋਰਟ ਦੇ ਵਿੱਚ ਕੇਸ ਫਾਈਲ ਕੀਤਾ ਹੈ ਵੀ ਇਸ ਤਰ੍ਹਾਂ ਦੀਆਂ ਜਿਹੜੀਆਂ ਈਮੇਲਸ ਆ ਉਹ DOGE ਵੱਲੋਂ ਨਹੀਂ ਆਉਣੀਆਂ ਚਾਹੀਦੀਆਂ ਤੇ ਨਾ ਹੀ ਜਿਹੜੇ EMPLOYEES ਆ ਉਹਨਾਂ ਨੂੰ ਇਸ ਦਾ ਜਵਾਬ ਦੇਣਾ ਚਾਹੀਦਾ ਹੈਗਾ ਆ। ਜਿਹੜੇ Federal workers ਨੂੰ ਫਾਇਰ ਕੀਤਾ ਗਿਆ, ਜਿਹੜੇ ਲੇ ਆਫ ਕਰ ਦਿੱਤੇ ਗਏ ਆ ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਬਹੁਤ ਸਾਰਿਆਂ ਨੇ ਅੱਸੀ ਹਜ਼ਾਰ ਦੇ ਕਰੀਬ ਰਿਜ਼ਾਈਨ ਵੀ ਕਰ ਦਿੱਤਾ ਆ, ਉਹਨਾਂ ਨੂੰ ਆਪਣੀਆਂ ਨਵੀਆਂ ਨੌਕਰੀਆਂ ਲੱਭਣ ਦੇ ਵਿੱਚ ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈਗੀ ਆ। ਕਈ ਜਿਹੜੀਆਂ ਪੋਜੀਸ਼ਨਸ ਆ ਉਹ ਕਹਿੰਦੇ ਵੀ ਸਾਨੂੰ ਲੱਗਦਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਕਿਸੇ ਪ੍ਰਾਈਵੇਟ ਸੈਕਟਰ ਦੇ ਵਿੱਚ ਵੀ ਮਿਲ ਜਾਣ। ਇੱਕ ਐਰਿਕ ਐਂਡਰਸਨ ਅਠਤਾਲੀ ਸਾਲਾਂ ਦੇ ਆ ਸ਼ਿਕਾਗੋ ਤੋਂ, ਉਹ ਕਹਿੰਦੇ ਵੀ ਮੈਂ ਬਾਇਓਲੋਜੀਕਲ ਸਾਇੰਸ ਦੇ technician Indiana Dunes National Park 'ਚ ਕੰਮ ਕਰਦਾ ਸੀ ਤੇ ਮੇਰੀ ਮਾਸਟਰਸ ਡਿਗਰੀ ਵੀ ਆ, ਪਰ ਅਰਬਨ ਫੋਰੈਸਟਰੀ ਕਲਾਸਿਸ ਵੀ ਲਈਆਂ ਆ, ਵਾਈਲਡ ਫਾਇਰ ਡਿਪਲੋਇਮੈਂਟਸ ਵੀ ਮੇਰੀਆਂ ਰਹੀਆਂ ਆ, ਪਰ ਇੱਕ ਸਿੰਗਲ email ਨੇ ਜਿਹੜਾ ਸਾਡਾ ਜਿਹੜਾ ਕੈਰੀਅਰ ਆ ਪੂਰਾ ਚਕਨਾਚੂਰ ਕਰ ਦਿੱਤਾ ਤੇ ਮੈਨੂੰ ਲੱਗਦਾ ਨਹੀਂ ਆਉਣ ਵਾਲੇ ਸਮੇਂ ਦੇ ਵਿੱਚ ਕੋਈ ਇੱਦਾਂ ਦੀ ਜੌਬ ਮਿਲੇ। ਕਹਿੰਦੇ ਵੀ ਇੱਕ ਟਾਈਮ ਤਾਂ ਮੈਨੂੰ ਇੱਦਾਂ ਲੱਗਾ ਵੀ ਕੋਈ ਮੇਰੇ ਵੱਲ ਹੈਂਡ ਗਰੇ ਹੈਂਡ ਗ੍ਰਨੇਡ ਲੈ ਕੇ ਆ ਰਿਹਾ ਹੋਵੇ ਤੇ ਉਸਨੇ ਮੇਰੇ ਵੱਲ ਸਿੱਟ ਦਿੱਤਾ ਹੋਵੇ। Federal job cuts Department of Government Efficiency ਵੱਲੋਂ ਜੋ ਕੀਤੇ ਜਾ ਰਹੇ ਆ, ਇਸ ਡਿਪਾਰਟਮੈਂਟ ਨੂੰ ਬਿਲੀਨੀਅਰ ELON MUSK ਜੋ ਹੈੱਡ ਕਰ ਰਿਹਾ ਹੈ, ਕਹਿੰਦੇ ਵੀ ਕਈ ਏਜੰਸੀਆਂ ਨੂੰ ਪੂਰੀ ਤਰ੍ਹਾਂ ਟੀਅਰ ਅਪਾਰਟ ਕਰ ਦਿੱਤਾ ਹੈਗਾ, ਜੋ ਇਹ ਕਹਿ ਰਹੇ ਆ ਵੀ ਨਹੀਂ ਜੀ ਅਸੀਂ ਜਿਹੜੀ ਵੇਸਟ ਆ ਉਸ ਨੂੰ ਮੂਵ ਕਰ ਰਹੇ ਹੈਗੇ ਆ। ਅੱਸੀ ਪਰਸੈਂਟ ਜੋ ਫੈਡਰਲ ਗਵਰਨਮੈਂਟ ਦੇ ਦੋ ਪੁਆਇੰਟ ਚਾਰ ਮਿਲੀਅਨ ਸਿਵਲੀਅਨ ਵਰਕ ਫੋਰਸ ਆ ਉਹ ਆਊਟਸਾਈਡ ਵਾਸ਼ਿੰਗਟਨ ਏਰੀਆ ਆ। ਸੋ ਇੱਥੇ ਇਹ ਵੀ ਕਿਹਾ ਗਿਆ ਸੀ ਵੀ ਤੁਹਾਨੂੰ ਵਾਪਸ ਆਪਣੇ ਦਫ਼ਤਰਾਂ ਦੇ ਵਿੱਚ ਕੰਮ ਕਰਨਾ ਪਊਗਾ। ਬਹੁਤ ਸਾਰੀਆਂ ਜਿਹੜੀਆਂ ਇੰਪੋਰਟੈਂਟ ਅਪਾਇੰਟਮੈਂਟ ਸੀਗੀਆਂ, ਖਾਸ ਕਰਕੇ ਹੈਲਥ ਦੇ ਵਿੱਚ ਵੀ ਇੱਕ ਕੈਥੀ ਨਿਊਇਨ ਇਕਵੰਜਾ ਸਾਲਾਂ ਦੀ ਹੋਨੋਲੂਲੂ ਤੋਂ ਆ, ਉਹਨੂੰ ਉਹ ਉਸਨੇ ਦੱਸਿਆ ਵੀ ਉਹਨੂੰ U S A I D ਦੀ ਜਿਹੜੀ ਉੱਥੇ ਉਹ ਜੌਬ ਕਰਦੀ ਸੀ as a manage manager for PEPFAR program, ਜੋ ਕਿ ਐਚ I ਵੀ ਤੇ ਏਡਜ਼ ਨੂੰ ਕੰਬੈਟ ਕਰਦਾ ਆ, ਤੇ ਉਸ ਨੂੰ ਵੀ ਜਿਹੜਾ ਫਾਇਰ ਕਰ ਦਿੱਤਾ ਗਿਆ ਹੈਗਾ। ਸੋ ਕਾਫੀ ਜ਼ਿਆਦਾ ਲੋਕ ਜੋ ਲੰਮੇ ਸਮੇਂ ਤੋਂ ਫੈਡਰਲ ਗਵਰਨਮੈਂਟ ਲਈ ਕੰਮ ਕਰਦੇ ਸੀ, ਸੋ ਉਹਨਾਂ ਨੂੰ ਜਾਂ ਤਾਂ ਰਿਜ਼ਾਈਨ ਕਰਨਾ ਪਿਆ ਜਾਂ ਬਹੁਤ ਸਾਰਿਆਂ ਨੂੰ ਲੇ ਆਫ ਕੀਤਾ ਜਾ ਰਿਹਾ ਹੈ। ਤੇ ਵਾਸ਼ਿੰਗਟਨ ਦੇ ਵਿੱਚ, ਵਾਸ਼ਿੰਗਟਨ ਡੀਸੀ ਦੇ ਵਿੱਚ ਪਹਿਲੀ ਵਾਰੀ ਇੱਕ ਮਹੀਨੇ ਦੇ ਵਿੱਚ ਕਹਿੰਦੇ ਇੰਨੇ ਜ਼ਿਆਦਾ ਘਰ ਸੇਲ ਤੇ ਲੱਗ ਗਏ ਆ, ਪਿਛਲੇ ਚਾਲੀ ਸਾਲਾਂ ਦੇ ਵਿੱਚ ਉਹ ਘਰ ਸੇਲ ਤੇ ਨਹੀਂ ਲੱਗੇ ਸੀ।